ਮੈਂ doctor Navneet Kaur, psychiatrist, civil hospital Khanna posted ਆ ਤੇ ਨਾਲ ਹੀ ਦੋ ਦਿਨ ਮੇਰੀ ਡਿਊਟੀ ਇੱਥੇ ਸਿਵਲ ਹਸਪੀਟਲ ਸਮਰਾਲਾ ਵਿਖੇ ਹੈ। ਸੋ ਆਪਾਂ ਜਿਵੇਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਨਸ਼ਾ ਨਸ਼ਾ ਕਈ ਪ੍ਰਕਾਰ ਦਾ ਹੈ, ਚਾਹੇ ਉਹ ਸਿੰਥੈਟਿਕ ਹੈ ਜਾਂ ਆਰਗੈਨਿਕ ਹੈ, ਲੇਕਿਨ ਲਾਸਟ ਟੂ ਮੰਥਸ ਦੇ ਵਿੱਚ ਪੁਲਿਸ ਡਿਪਾਰਟਮੈਂਟ ਦੀ ਹੈਲਪ ਨਾਲ ਕਹਿ ਲਓ, ਹੈਲਥ ਡਿਪਾਰਟਮੈਂਟ ਨਾਲ, ਹੁਣ ਨਸ਼ਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਘੱਟ ਚੁੱਕਿਆ ਹੈ। ਮਤਲਬ ਕਿ ਪੇਸ਼ੈਂਟਸ ਹੀ ਸਾਨੂੰ ਦੱਸਦੇ ਆ ਕੇ ਕਿ ਹੁਣ ਨਸ਼ਾ ਸਾਨੂੰ ਮਿਲ ਨਹੀਂ ਰਿਹਾ, ਕਿ ਮੈਡੀਸਿਨ ਸਾਡੀ ਸਟਾਰਟ ਕਰ ਦਿਓ, ਜਾਂ ਕੁਝ ਪੇਸ਼ੈਂਟ ਸਾਡੇ ਕੋਲ ਐਡਮਿਸ਼ਨ ਵਾਸਤੇ ਵੀ ਇੱਥੇ ਆਏ, ਆਪਣੇ ਆਪਣੇ ਲੈਵਲ 'ਤੇ ਆਏ ਕਿ ਅਸੀਂ ਇਲਾਜ ਕਰਾਉਣਾ ਚਾਹੁੰਦੇ ਹਾਂ।
ਜ਼ਿਲ੍ਹੇ ਦੀ ਤੇ ਜ਼ਿਲ੍ਹੇ 'ਚ ਤਿੰਨ ਮਹੀਨੇ 'ਚ ਕਿੰਨਾ ਕੁ ਫਰਕ ਪਿਆ? ਕਿਉਂਕਿ ਨਸ਼ੇ ਵਿਰੁੱਧ ਜਿਹੜੀ ਜ- ਯੁੱਧ ਇਹਨਾਂ ਚਲਾਇਆ ਹੋਇਆ ਸਰਕਾਰ ਵੱਲੋਂ, ਕਿੰਨਾ ਕੁ ਫਰਕ ਲੱਗਦਾ ਵਾ?
ਦੇਖੋ, ਅਗਰ ਰਜਿਸਟ੍ਰੇਸ਼ਨ ਦੀ ਗੱਲ ਕਰੀਏ ਤਾਂ ਓਵਰਆਲ ਰੂਰਲ ਏਰੀਆ ਦੀ ਗੱਲ ਕਰੀਏ ਲੁਧਿਆਣੇ ਦੀ, ਤਾਂ ਖੰਨਾ, ਸਮਰਾਲਾ ਸਾਰਾ ਏਰੀਆ ਹੀ ਆ ਜਾਂਦਾ ਉਹਦੇ ਵਿੱਚ। ਸੋ ਪਹਿਲਾਂ ਅਗਰ ਰਜਿਸਟ੍ਰੇਸ਼ਨ ਨੌ ਦਸ ਦੇ ਅਰਾਊਂਡ ਸੀ ਤੇ ਹੁਣ ਸਾਡੀਆਂ ਅਠਾਰਾਂ, ਉੱਨੀ ਜਾਂ ਵੀਹ, ਡਿਪੈਂਡ ਕਰਦਾ ਮੰਥ ਵਾਈਜ਼, ਕਿਸੇ 'ਚ ਪੰਦਰਾਂ ਹੈ, ਕਿਸੇ 'ਚ ਸਤਾਰਾਂ, ਵੀਹ, ਇੱਦਾਂ ਹੋਈਆਂ ਨੇ ਰਜਿਸਟ੍ਰੇਸ਼ਨ ਨਵੀਆਂ। ਬਾਕੀ ਆਈਪੀਡੀ ਦੀ ਗੱਲ ਕਰੀਏ, ਇੰਡੋਰ ਜਿਹੜੀ ਪੇਸ਼ੈਂਟ ਦੀ ਐਡਮਿਸ਼ਨ ਹੈ, ਉਹਦੇ ਵਿੱਚ ਵੀ ਬਹੁਤ ਵਾਧਾ ਹੋਇਆ। ਪਹਿਲਾਂ ਸਾਡੇ ਕੋਲ ਅੱਠ, ਨੌ ਜਾਂ ਦਸ ਦੀ ਐਡਮਿਸ਼ਨ ਹੀ ਹੁੰਦੀ ਸੀ, ਲੇਕਿਨ ਲਾਸਟ ਮੰਥ ਦੀ ਗੱਲ ਕਰੀਏ, ਮਾਰਚ ਮਾਰਚ ਵਿੱਚ ਸਾਡੇ ਕੋਲ ਥਰਟੀ ਟੂ ਪੇਸ਼ੈਂਟਸ ਦੀ ਐਡਮਿਸ਼ਨ ਦੀ ਹੈਗੀ ਹੈ ਲਿਸਟ।
ਮੈਮ, ਸਾਈਡ ਇਫੈਕਟ ਦੀ ਗੱਲ ਕਰੀਏ ਤਾਂ ਮੈਡੀਸਨ ਦਾ ਕੀ ਸਾਈਡ ਇਫੈਕਟ ਹੈ ਤੇ ਦੂਸਰੇ ਡਰੱਗਸ ਨਾਲ?
ਦੇਖੋ, ਮੈਡੀਸਿਨ ਦਾ ਕੋਈ ਐਸਾ ਸਾਈਡ ਇਫੈਕਟ ਨਹੀਂ ਹੈ। ਜੋ ਬੁਪਰੇਨੋਰਫਿਨ ਹੈ, ਇੱਕ ਹਾਰਮ ਰਿਡਕਸ਼ਨ ਮੈਥਡ ਹੈ। ਹਾਰਮ ਰਿਡਕਸ਼ਨ ਇਹ ਹੁੰਦਾ ਹੈ ਕਿ ਅਗਰ ਬੰਦਾ ਕੋਈ ਨਸ਼ਾ ਕਰ ਰਿਹਾ, ਕਿਸੇ ਪ੍ਰਕਾਰ ਦਾ ਵੀ ਕਰ ਰਿਹਾ ਹੈ, ਤੇ ਉਹਦੇ ਨਾਲ ਕਿਤੇ ਨਾ ਕਿਤੇ ਉਹਦੇ ਬਿਹੇਵੀਅਰਲ ਚੇਂਜ ਆਏਗਾ, ਜਿਹਦੇ ਨਾਲ ਕ੍ਰਾਈਮ ਵੱਧਦਾ ਹੈ। ਪਲੱਸ ਅਗਰ ਆਪਾਂ ਇੰਜੈਕਸ਼ਨਸ ਦੀ ਗੱਲ ਕਰੀਏ, ਉਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ, ਕਾਲਾ ਪੀਲੀਆ, ਐਚ I ਵੀ। ਸੋ ਉਸ ਤੋਂ ਹਟ ਕੇ ਬੰਦਾ ਇੱਕ ਦਵਾਈ 'ਤੇ ਆ ਗਿਆ ਜਿਹਦੇ ਨਾਲ ਉਹਨੂੰ ਕੋਈ ਤੋੜ ਨਹੀਂ ਲੱਗ ਰਹੀ, ਕੋਈ ਉਹਦਾ ਬਿਹੇਵੀਅਰ ਚੇਂਜ ਨਹੀਂ ਹੋ ਰਿਹਾ, ਉਹ ਆਪਣੇ ਕੰਮ 'ਤੇ ਜਾ ਪਾ ਰਿਹਾ, ਫਾਈਨੈਂਸ਼ਲੀ ਸਟਰੋਂਗ ਹੋ ਰਿਹਾ, ਫੈਮਿਲੀ ਨੂੰ ਟਾਈਮ ਦੇ ਪਾ ਰਿਹਾ। ਹਾਂ, ਇੱਕ ਦਵਾਈ ਜ਼ਰੂਰ ਉਹ ਖਾ ਰਿਹਾ। ਇਹ ਮੈਂ ਇਹ ਫਾਇਦਾ ਹੈ ਇਸ ਚੀਜ਼ ਦਾ, ਨੁਕਸਾਨ ਕੋਈ ਨਹੀਂ ਹੈ।
ਅ, ਅੱਜ ਅ, ਮੈਂ ਫੀਲਡ ਵਿਜ਼ਿਟ ਦੇ ਵਿੱਚ ਮੋਸਟਲੀ ਜੋ ਨਸ਼ਾ ਛੁਡਾਊ ਕੇਂਦਰ ਹੈ ਔਰ ਅ, ਖੰਨਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਓਟ ਸੈਂਟਰਸ ਉਹਨਾਂ ਦੀ ਅ, ਅੱਜ ਵਿਜ਼ਿਟ ਕੀਤੀ ਹੈਗੀ ਤੇ ਮੇਨ ਮਕਸਦ ਆਹੀ ਸੀਗਾ ਕਿ ਔਨ ਗਰਾਊਂਡ ਜੋ ਪੁਲਿਸ ਦੀ ਐਨਫੋਰਸਮੈਂਟ ਹੈਗੀ, ਉਹਦਾ ਕੀ ਰਿਜ਼ਲਟ ਆ ਰਿਹਾ ਹੈਗਾ। ਐਂਡ ਜਿਵੇਂ ਕਿ ਤੁਸੀਂ ਅ, ਜਾਣਦੇ ਹੀ ਹੋ ਕਿ ਨਸ਼ਾ ਜੋ ਹੈ ਇੱਕ ਸੋਸ਼ਲ ਈਵਿਲ ਹੈਗਾ ਤੇ ਸਾਰੇ ਕੇ ਸਾਰੇ ਡਿਪਾਰਟਮੈਂਟਸ ਹੀ, ਭਾਵੇਂ ਉਹ ਸਿਵਲ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਸਾਰੇ ਅਸੀਂ ਰਲ ਮਿਲ ਕੇ ਐਜ਼ ਅ ਟੀਮ ਇਸ ਚੀਜ਼ ਦੇ ਉੱਪਰ ਕੰਮ ਕਰ ਰਹੇ। ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਹੈਗੀ, ਉਹਦੇ ਅੰਡਰ ਅਸੀਂ ਸਾਰੇ ਕੇ ਸਾਰੇ ਹੀ ਆਪਣੀ ਅ, ਜੋ ਡਿਊਟੀ ਹੈ, ਸਾਡਾ ਜੋ ਕੰਮ, ਉਹਨੂੰ ਡੈਡੀਕੇਸ਼ਨ ਦੇ ਨਾਲ ਨਿਭਾ ਰਹੇ ਹਾਂ। ਪੁਲਿਸ ਵੱਲੋਂ ਐਨਫੋਰਸਮੈਂਟ ਤਾਂ ਬਹੁਤ ਵਧੀਆ ਤਰੀਕੇ ਨਾਲ ਚੱਲ ਹੀ ਰਹੀ ਹੈ ਤੇ ਹੈਲਥ ਡਿਪਾਰਟਮੈਂਟ ਵੀ ਤੇ ਸਿਵਲ ਡਿਪਾਰਟਮੈਂਟ ਵੀ ਇਹਦੇ ਵਿੱਚ ਫੁੱਲ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ। ਤੇ ਇੱਥੇ ਅੱਜ ਆ ਕੇ ਡਾਕਟਰ ਸਾਹਿਬ ਨਾਲ, ਐਸਐਮਓ ਡਾਕਟਰ ਤਾਰਕਜੋਤ ਜੀ ਦੇ ਨਾਲ ਗੱਲਬਾਤ ਕਰਕੇ ਆਹੀ ਅਸੀਂ ਅ, ਮਤਲਬ ਇੱਕ ਜੋ ਚੇਂਜਸ ਦੀ ਅਗਰ ਲੋੜ ਹੈ, ਸਾਡੀ ਅ, ਜੋ ਉਹ ਹੈਗੀ ਵਰਕ ਵਰਕਿੰਗ ਦਾ ਜੋ ਤਰੀਕਾ ਹੈਗਾ ਪੁਲਿਸ ਦਾ, ਉਹਦੇ ਵਿੱਚ ਅਗਰ ਕੁਝ ਚੇਂਜਸ ਦੀ ਲੋੜ ਹੈ ਜਾਂ ਫਿਰ ਇਹਨਾਂ ਨੂੰ ਕੁਝ ਚੀਜ਼ ਦੀ ਇਸ਼ੂ ਆਂਦਾ ਹੈਗਾ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਉਸ ਚੀਜ਼ ਨੂੰ ਵਰਕਆਊਟ ਕਰ ਸਕਦੇ। ਤੇ ਅੱਜ ਦਾ ਅ, ਜੋ ਵਿਜ਼ਿਟ ਸੀਗੀ, ਇਸ ਚੀਜ਼ ਦਾ ਆਹੀ ਅ, ਮਤਲਬ ਮੇਨ ਮਕਸਦ ਸੀਗਾ।
ਹਾਂ, ਤੁਸੀਂ ਗੱਲਬਾਤ ਵੀ ਕਰ ਰਹੇ ਸੀ ਜਿਹੜੇ ਨਸ਼ੇ ਦੀਆਂ ਗੋਲੀਆਂ ਲੈਣ ਆਏ ਸੀ, ਖਾਸ ਕਰਕੇ ਕਿਸ ਤਰ੍ਹਾਂ ਦਾ ਨਸ਼ਾ ਲੋਕ ਜਿਹੜੇ ਅ, ਜ਼ਿਆਦਾ ਪ੍ਰਭਾਵਿਤ ਹੋਏ ਹੋਏ ਨੇ, ਉਹ ਨਸ਼ਾ ਅ, ਜਿਵੇਂ ਅ, ਗੋਲੀਆਂ ਵਗੈਰਾ ਦਾ ਮੈਡੀਕਲ ਨਸ਼ਾ ਜ਼ਿਆਦਾ ਕਰ ਰਹੇ ਨੇ, ਦੂਸਰਾ ਨਸ਼ਾ ਜ਼ਿਆਦਾ?
ਅ, ਦੇਖੀਏ, ਮੈਂ ਅ, ਇੱਥੇ ਵੀ ਖੰਨਾ ਦੇ ਵਿੱਚ ਵੀ ਪੇਸ਼ੈਂਟਸ ਨਾਲ ਅ, ਗੱਲ ਕੀਤੀ ਤੇ ਮੋਸਟਲੀ ਜੋ ਅ, ਸੀਗੇ ਉਹ ਭੁੱਕੀ ਜਾਂ ਅਫੀਮ ਵਗੈਰਾ ਦਾ ਨਸ਼ਾ ਕਰਨ ਵਾਲੇ ਸੀਗੇ ਤੇ ਹੁਣ ਉਹ ਓਟ ਕਲੀਨਿਕਸ ਤੋਂ ਆਪਣਾ ਮਤਲਬ ਡੇਲੀ ਜੋ ਉਹਨਾਂ ਨੂੰ ਮੈਡੀਕਲੀ ਡੀ ਐਡਿਕਟ ਕਰਾਉਣ ਦੇ ਲਈ ਜੋ ਸਕੀਮ ਹੈਗੀ, ਸੌਰੀ ਜੀ, ਅ, ਤੇ ਉਸ ਚੀਜ਼ ਦੇ ਲਈ ਉਹ ਆਉਂਦੇ ਆ ਤੇ ਬਾਕੀ ਬਾਕੀ ਵੀ ਜੋ ਨਸ਼ੇ ਕਰਦੇ ਉਹ ਵੀ ਆਉਂਦੇ। ਤੇ ਅ, ਸਾਡਾ ਅ, ਆਹੀ ਅ, ਮਤਲਬ ਐਡਮਿਨਿਸਟ੍ਰੇਸ਼ਨ ਦਾ, ਇੰਟਾਇਰ ਐਡਮਿਨਿਸਟ੍ਰੇਸ਼ਨ ਦਾ ਜੋ ਮੇਨ ਮਕਸਦ ਹੈਗਾ ਕਿ ਅਸੀਂ ਜੋ ਸਿੰਥੈਟਿਕ ਨਸ਼ਾ ਹੈ ਉਹਨੂੰ ਰੋਕ ਕੇ ਅ, ਜੋ ਮੈਡੀਕਲੀ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰ ਕੇ ਫਿਰ ਹੌਲੀ ਹੌਲੀ ਉਹ ਜੋ ਉਹਨਾਂ ਦੀ ਡੋਜ਼ਸ ਵਗੈਰਾ ਹੈ ਐਜ਼ ਪਰ ਮੈਡੀਕਲ ਰਿਪੋਰਟਸ, ਉਹਨੂੰ ਅਸੀਂ ਟੇਪਰ ਆਫ ਕਰਦੇ ਕਰਦੇ ਉਹਨਾਂ ਨੂੰ ਕੰਪਲੀਟਲੀ ਡੀ ਐਡਿਕਟ ਕਰਾ ਪਾਈਏ, ਸੋ that ਉਹ ਕੰਪਲੀਟਲੀ ਰੀਹੈਬਿਲਿਟੇਟ ਹੋ ਕੇ ਸੁਸਾਇਟੀ ਦਾ ਇੱਕ ਮੇਨ ਸਟ੍ਰੀਮ ਸੁਸਾਇਟੀ ਦਾ ਹਿੱਸਾ, ਪ੍ਰੋਪਰ ਇੱਕ ਹੈਲਦੀ ਇੰਡੀਵਿਜੂਅਲ ਵਾਂਗੂ ਅ, ਵਾਪਸ ਹੋ ਪਾਏ।
ਸਰ, ਡਿਮਾਂਡ ਜਿਹੜੀ ਰਿਡਕਸ਼ਨ ਆ, ਉਹਦੇ ਤੇ ਕਾਬੂ ਹੈਗਾ ਜੀ ਪੁਲਿਸਿੰਗ ਦਾ?
ਅ, ਹਾਂਜੀ, ਫਰਕ ਕਾਫੀ ਹੈਗਾ। ਅਸੀਂ ਆਹੀ ਮੈਂ ਅ, ਤੁਹਾਨੂੰ ਦੱਸ ਰਹੀ ਸੀਗੀ ਕਿ ਅਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਵੀ ਆਹੀ ਡਿਸਕਸ ਕਰ ਰਹੇ ਸੀਗੇ, ਪਲੱਸ ਜੋ ਅ, ਸਾਡੇ ਆਪਣੇ ਵੀ ਸੋਰਸਸ ਹੈ, ਪਲੱਸ ਕਿਉਂਕਿ ਇਨਫੋਰਸਮੈਂਟ ਜੋ ਹੈ ਉਹ ਬਹੁਤ ਜ਼ਿਆਦਾ ਹੋਈ ਹੈਗੀ ਤਾਂ ਉਹਦਾ ਫਰਕ ਤਾਂ ਪਿਆ ਹੈਗਾ। ਹੁਣ ਡਾਕਟਰ ਸਾਹਿਬ ਵੀ ਦੱਸ ਰਹੇ ਸੀਗੇ ਕਿ ਇੱਥੇ ਜੋ ਪੇਸ਼ੈਂਟਸ ਆਉਂਦੇ ਉਹ ਵੀ ਆਹੀ ਕਹਿੰਦੇ ਕਿ ਸਾਨੂੰ ਬਿਲਕੁਲ ਹੀ ਨਹੀਂ ਮਿਲਦੀ ਹੈਗੀ। ਤੇ ਸਾਡਾ ਅ, ਕਿਉਂਕਿ ਅਸੀਂ ਤਾਂ ਐਨਫੋਰਸਮੈਂਟ ਏਜੰਸੀ ਹੈ, police enforcement agency primary primarily, ਤੇ ਅਸੀਂ ਤਾਂ ਸਿਰਫ ਉਹ ਸਪਲਾਈ ਚੇਨ ਨੂੰ ਅ, ਤੋੜਨ ਦੇ ਉੱਪਰ ਹੀ ਸਾਡਾ ਮੇਨ ਫੋਕਸ ਹੈਗਾ, ਬਟ ਇਹਦੇ ਨਾਲ ਨਾਲ ਡਿਮਾਂਡ ਨੂੰ ਵੀ ਰਿਡਿਊਸ ਕਰਨਾ ਸਾਡਾ ਮਕਸਦ ਹੈ, ਕਿਉਂਕਿ ਜਦੋਂ ਤੱਕ ਡਿਮਾਂਡ ਨਹੀਂ ਘਟੇਗੀ ਤੇ ਸਪਲਾਈ ਸਮਹਾਉ ਪੀਪਲ ਮੈਨੇਜ ਕਰ ਲੈਂਦੇ। ਤੇ ਹੁਣ ਡਿਮਾਂਡ ਹੈਲਥ ਡਿਪਾਰਟਮੈਂਟ ਦਾ ਕੰਮ ਹੈਗਾ, they are also working, supply ਨੂੰ ਤੋੜਨ ਦਾ ਕੰਮ ਸਾਡਾ ਹੈਗਾ, ਤੇ ਇੱਕ ਐਜ਼ ਅ ਟੀਮ ਅਸੀਂ ਸਕਸੈਸਫੁਲੀ ਇਸ ਚੀਜ਼ ਨੂੰ ਕਰ ਪਾਏ ਹਾਂ। I think ਕਾਫੀ ਫਰਕ ਹੈ, ਸੱਤਰ ਅੱਸੀ percent work has been done। ਹੁਣ ਅ, ਕਿਉਂਕਿ ਸੱਤਰ ਅੱਸੀ ਪਰਸੈਂਟ ਜੋ ਮੇਜਰ ਸੀਗਾ ਚੰਕ ਉਹ ਹੋ ਗਿਆ ਹੈਗਾ, ਹੁਣ ਸਸਟੇਨਡ ਐਫਰਟ ਦੀ ਲੋੜ ਹੈਗੀ। ਉਹ ਦਸ ਵੀਹ ਪਰਸੈਂਟ ਜੋ ਹੈਗਾ ਅੱਗੇ, ਉਹ ਡਿਫਿਕਲਟ ਵੀ ਹੈਗਾ ਜ਼ਿਆਦਾ, ਬਟ ਸਸਟੇਨਡ ਐਫਰਟ ਨਾਲ ਮੈਨੂੰ ਲੱਗਦਾ ਹੈਗਾ ਕਿ ਅਸੀਂ ਸਕਸੈਸਫੁਲੀ ਉਸ ਚੀਜ਼ ਨੂੰ ਵੀ ਕਰ ਪਾਏਂਗੇ।
ਸਰ, ਪੁਲਿਸ ਦਾ ਮੋਰਾਲ ਕਿੱਦਾਂ ਜੀ?
ਪੁਲਿਸ ਦਾ ਮੋਰਲ ਬਹੁਤ ਬਹੁਤ ਹਾਈ ਹੈਗਾ ਜੀ। ਅਸੀਂ ਬਹੁਤ ਤੰਦਰੁਸਤੀ ਨਾਲ ਕੰਮ ਕਰ ਰਹੇ ਤੇ ਅ, ਪੂਰੀ ਕੀ ਪੂਰੀ ਖੰਨਾ ਪੁਲਿਸ ਦੀ ਟੀਮ ਜੋ ਹੈਗੀ ਬਹੁਤ ਵਧੀਆ ਤਰੀਕੇ ਨਾਲ ਫੁੱਲ ਜੋਸ਼ ਦੇ ਨਾਲ ਕੰਮ ਕਰ ਰਹੀ ਹੈ।